ਕਿਉਂਕਿ ਰਾਜਨੀਤੀ ਇਕੱਲੇ ਬੰਦੇ ਦੇ ਵੱਸ ਦਾ ਰੋਗ ਨਹੀਂ ਹੁੰਦਾ, ਪਰਿਵਾਰ ਦਾ ਸਹਿਯੋਗ ਹੋਣਾ ਬਹੁਤ ਜ਼ਰੂਰੀ ਹੈ।
ਪਿੰਡ ਵਾਲਿਆਂ ਦਾ ਬਹੁਤ ਸਾਥ ਹੈ ਜੀ।
ਦੇਖੋ, ਪਿੰਡ ਵਾਲਿਆਂ ਦਾ ਸਾਥ ਹੈ ਤਾਂ ਹਮੇਸ਼ਾ ਰਹਿਣਾ ਵੀ ਚਾਹੀਦਾ ਤੇ ਤਾਂ ਹੀ ਤੁਹਾਨੂੰ ਉਹਨਾਂ ਨੇ ਸਰਪੰਚ ਦੀ ਜ਼ਿੰਮੇਵਾਰੀ ਦਿੱਤੀ ਹੈ। ਹੁਣ ਮੈਂ ਇੱਕ ਇੱਕ ਕਰਕੇ ਕੁਝ ਪਿੰਡ ਦੀਆਂ ਸਮੱਸਿਆਵਾਂ ਤੇ ਚਾਨਣਾ ਪਾਉਂਗੀ। ਪਿੰਡ ਵਿੱਚ ਸਭ ਤੋਂ ਪਹਿਲੀ ਚੀਜ਼ ਖੇਡ ਦਾ ਮੈਦਾਨ ਹੈਗਾ ਜੀ?
ਨਹੀਂ ਹੈ ਜੀ।
ਭੈਣ ਜੀ, ਤੁਸੀਂ ਬੈਠੋ।
ਤੇ ਆਉਣ ਵਾਲੇ ਸਮੇਂ ਵਿੱਚ ਹਰੇਕ ਪਿੰਡ ਵਿੱਚ ਲੈ ਕੇ
ਹਾਂਜੀ, ਬਿਲਕੁਲ, ਅਸੀਂ ਸਾਰੇ ਪਿੰਡਾਂ 'ਚ ਕਰ ਰਹੇ ਹਾਂ ਤੇ ਸਾਰੇ ਪਿੰਡਾਂ 'ਚ ਹੀ ਇਹ ਲੈ ਕੇ ਜਾ ਰਹੇ ਹਾਂ। ਨਾ ਸਿਰਫ ਇੱਥੇ, ਪਿੰਡੋਂ ਪਿੰਡ ਗਰਾਊਂਡ ਬਣਾ ਰਹੇ ਹਾਂ, ਸੀਵਰੇਜ ਪਾ ਰਹੇ ਹਾਂ ਤੇ ਹਰ ਪਿੰਡ 'ਚ ਹੋਣਾ ਚਾਹੀਦਾ, ਹਰ ਪਿੰਡ 'ਚ ਅਸੀਂ ਕਰਾਂਗੇ।
ਅੱਜ ਜਿਹੜੇ ਪਿੰਡ ਸਰਪੰਚ ਦੇ ਵੱਲੋਂ ਕਿਹੜੀ ਕਿਹੜੀ ਮੰਗਾਂ ਜਿਹੜੀਆਂ ਤੁਹਾਡੇ ਸਾਹਮਣੇ ਰੱਖੀ ਗਈਆਂ, ਕਿੰਨੀ ਕੁ ਪੂਰੀਆਂ ਹੋਣ?
ਬਹੁਤ ਸਾਰੇ ਕੰਮ ਨੇ ਜੀ ਪਿੰਡ ਦੇ ਜਿਹੜੇ ਹਲੇ ਹੋਣ ਵਾਲੇ ਰਹਿੰਦੇ ਆ ਤੇ ਉਹ ਅਸੀਂ ਕਰਾਂਗੇ। ਗਰਾਊਂਡ ਦਾ ਸ਼ੁਰੂ ਕਰਾਂਗੇ ਹੁਣ ਕੰਮ ਇੱਥੇ ਪਿੰਡ ਦੇ ਵਿੱਚ। ਗਰਾਊਂਡ ਅੱਜ ਤੱਕ ਬਣੇ ਨਹੀਂ। ਗਰਾਊਂਡ ਦਾ ਤੇ ਸੀਵਰੇਜ ਪਾਉਣ ਦਾ, ਕਿਉਂਕਿ ਪਿੰਡ ਦੇ ਬਾਹਰ ਤੇ ਸੀਵਰੇਜ ਪੈ ਗਿਆ, ਪਿੰਡ ਦੇ ਅੰਦਰ ਰਹਿੰਦਾ ਹੈ।
ਹੁਣ ਪਿਛਲੇ ਦਿਨੀ ਪੈਂਤਪੁਰ ਵਿਖੇ ਤੁਸੀਂ ਉਦਘਾਟਨ ਕਰਕੇ ਗਏ ਸੀ ਤੇ ਸਾਨੂੰ ਕਿ ਨਵੀਂ ਜਲਦੀ ਹੀ ਖੁਸ਼ਖਬਰੀ ਮਿਲੇਗੀ ਸੜਕਾਂ ਨੂੰ ਲੈ ਕੇ 25 ਤਰੀਕ ਨੂੰ।
ਸੜਕਾਂ ਪੈ ਗਈਆਂ ਨੇ ਜੀ, ਸੜਕਾਂ ਸਾਰੀਆਂ ਹਲਕੇ ਦੀਆਂ ਜਿੰਨੀਆਂ ਵੀ ਸੜਕਾਂ ਨੇ ਸਾਰੀਆਂ ਬਣ ਗਈਆਂ। ਜਿਹੜੀ ਰਿਪੇਅਰ ਹੋਣ ਵਾਲੀ ਉਹ ਰਿਪੇਅਰ ਤੇ ਬਾਕੀ ਸਾਰੀਆਂ ਹੋ ਜਾਣਗੀਆਂ।
ਨਿਗਾਹ ਮਾਰੋ। ਟੋਬੇ ਵੱਲ ਵੀ ਨਿਗਾਹ ਮਾਰੋ।
ਜੋ ਰਤਵਾੜਾ ਸਾਹਿਬ ਰੋਡ ਹੈ, ਇਹ ਹਾਦਸਾ
ਰਤਵਾੜਾ ਸਾਹਿਬ ਰੋਡ ਦਾ ਉਦਘਾਟਨ ਕਦੋਂ ਕਰ ਰਹੇ ਹੋ?
ਜੀ, ਆਹ ਸ਼ਨੀਵਾਰ ਜਾਂ ਮੰਡੇ ਤੱਕ।
ਸ਼ਨੀਵਾਰ ਜਾਂ ਸੋਮਵਾਰ ਨੂੰ ਉਦਘਾਟਨ ਕਰਾਂਗੇ ਰਤਵਾੜਾ ਸਾਹਿਬ ਦੀ, ਉਹਦਾ ਪੈਸਾ।
ਆ ਦੇਖੋ।
ਠੀਕ ਹੈ ਜੀ। ਮੈਡਮ ਅਨਮੋਲ ਗਗਨਮਾਨ ਮਸਤਗੜ੍ਹ ਵਿਖੇ ਪਹੁੰਚੇ ਸੀ, ਜਿੱਥੇ ਕਿ ਕੂੜੇਦਾਨ ਦਾ ਉਦਘਾਟਨ ਵੀ ਕੀਤਾ ਗਿਆ ਤੇ ਪਿੰਡਾਂ ਦੀ ਪੰਚਾਇਤਾਂ ਦੇ ਵੱਲੋਂ ਜਿਹੜੀਆਂ ਮੰਗਾਂ ਵੀ ਰੱਖੀ ਗਈਆਂ ਏ। ਸੋ ਨਾਲ ਦੀ ਨਾਲ ਜਿਹੜਾ ਮੌਕਾ ਵੀ ਦਿਖਾਇਆ ਜਾ ਰਿਹਾ ਹੈ ਮੰਤਰੀ ਸਾਹਿਬ ਨੂੰ ਕਿ ਸੋ ਪਿੰਡ ਮਸਤਗੜ੍ਹ ਵਿਖੇ ਅੱਜ ਮੈਡਮ ਅਨਮੋਲ ਗਗਨਮਾਨ, ਹਲਕਾ ਵਿਧਾਇਕ ਖਰੜ, ਇੱਥੇ ਪਹੁੰਚੇ ਸੀ।
ਠੀਕ ਹੈ।
ਤੇ ਪਿੰਡ ਦੇ ਸਰਪੰਚਾਂ ਦੇ ਵੱਲੋਂ, ਪੰਚਾਂ ਦੇ ਵੱਲੋਂ ਜਿਹੜਾ ਨਿੱਘਾ ਸਵਾਗਤ ਵੀ ਕੀਤਾ ਗਿਆ ਤੇ ਮੰਗਾਂ ਵੀ ਰੱਖੀ ਗਿਆ। ਅੱਜ ਕੂੜੇਦਾਨ ਦਾ ਜਿਹੜਾ ਉਦਘਾਟਨ ਕੀਤਾ ਗਿਆ ਹੈ ਮੈਡਮ ਦੇ ਵੱਲੋਂ।
ਹਾਂਜੀ।
ਤੇ ਕਿਹੜੀ ਕਿਹੜੀਆਂ ਹੋਰ ਮੰਗਾਂ ਜਿਹੜੀ ਪਿੰਡ ਦੇ ਸੰਬੰਧੀ ਤੁਸੀਂ ਉਹਨਾਂ ਦੇ ਸਾਹਮਣੇ ਰੱਖੀਆਂ ਤੇ ਉਹਨਾਂ ਨੇ ਕੀ ਤੁਹਾਨੂੰ ਭਰੋਸਾ ਦਿੱਤਾ?
ਮੈਮ ਦੇ ਅੱਗੇ ਅਸੀਂ ਜਦ ਸਾਰੀਆਂ ਮੰਗਾਂ ਰੱਖੀਆਂ, ਇੱਕ ਤਾਂ ਖੇਡ ਦਾ ਮੈਦਾਨ ਹੈ ਜੀ, ਸ਼ਮਸ਼ਾਨ ਘਾਟ ਦੀ ਚਾਰ ਦੀਵਾਰੀ ਹੈ ਜੀ, ਇੱਕ ਆਂਗਣਵਾੜੀ ਸੈਂਟਰ ਹੈ ਜੀ, ਇੱਕ ਧਰਮਸ਼ਾਲਾ ਦੀ ਖਸਤਾ ਹਾਲਤ ਹੈ ਤੇ ਕੈਮਰੇ ਹੈ ਜੀ, ਸਟਰੀਟ ਲਾਈਟਾਂ ਹੈ ਤੇ ਹੋਰ ਕਾਫੀ ਮੰਗਾਂ ਇਹ, ਤੇ ਮੈਮ ਨੇ ਭਰੋਸਾ ਦਿਵਾਇਆ ਕਿ ਇਹ ਜਲਦੀ ਤੋਂ ਜਲਦੀ ਪੂਰੀਆਂ ਹੋਣਗੀਆਂ।
ਜਿਵੇਂ ਪਿੰਡਾਂ ਦੇ ਵਿੱਚ ਜਿੱਦਾਂ ਕਿ ਤੁਸੀਂ ਫਿਰਨੀ ਦੇਖਦੇ ਹੋ ਵੀ ਫਿਰਨੀ ਬਿਲਕੁਲ ਟੁੱਟੀ ਹੋਈ ਹੈ।
ਹਾਂਜੀ।
ਤੇ ਕਿੰਨੇ ਕੁ ਸਮੇਂ ਦੇ ਵਿੱਚ ਇਹ ਜਿਹੜੇ ਕੰਮ ਹੋਣਗੇ? ਕੋਈ ਟਾਈਮ ਦੱਸਿਆ ਵੀ ਇਹ ਸਮੇਂ ਦੇ ਵਿੱਚ?
ਮੈਮ ਨੇ ਤਾਂ ਕਿਹਾ ਵੀ ਤੁਸੀਂ ਮਤਾ ਪਾਓ, ਮੈਂ ਇੱਕ ਮਹੀਨੇ ਦੇ ਬਾਅਦ ਮੈਂ ਤੁਹਾਡੇ ਤੋਂ ਰਿਪੋਰਟ ਪੁੱਛੂੰਗੀ ਵੀ ਤੁਸੀਂ ਕੀ ਕੁਛ ਹੋਇਆ।
ਅੱਛਾ, ਜਿਹੜੇ ਹੋਰ ਤੁਸੀਂ ਕੰਮ ਕਰ ਰਹੇ ਆ, ਪਿੰਡ ਦੇ ਵਿੱਚ ਵਿਕਾਸ ਕਰ ਰਹੇ ਆ, ਉਹਨਾਂ ਦੇ ਵਿੱਚ ਕਿੱਦਾਂ ਦਾ ਰਿਸਪੌਂਸ ਹੈ ਸਰਕਾਰ ਦੇ ਵੱਲੋਂ?
ਸਰਕਾਰ ਦਾ ਬਹੁਤ ਅੱਛਾ ਰਿਸਪੌਂਸ ਹੈ। ਮੈਂ ਐਮਐਲਏ ਮੈਮ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਬਹੁਤ ਠੀਕ ਤਰ੍ਹਾਂ ਸਾਨੂੰ ਗਾਈਡ ਕਰਦੇ ਆ।
ਹੁਣ ਤੱਕ ਜਿਹੜੇ ਪਿੰਡ ਦੇ ਵਿੱਚ ਗ੍ਰਾਂਟ ਲੱਗੀ ਹੈ, ਗ੍ਰਾਂਟ ਦੇਣ ਦਾ ਵੀ ਉਹਨਾਂ ਨੇ ਤੁਹਾਨੂੰ ਕਿਹਾ ਹੈ?
ਜਿਹੜੀਆਂ ਸਾਡੀ ਦੇਖੋ ਗਲੀਆਂ ਬਣੀਆਂ, ਮਨਰੇਗਾ ਤਹਿਤ ਬਣੀਆਂ ਤੇ ਸੈਕਟਰੀ ਸਾਹਿਬ ਨੇ ਪਾਈਪਲਾਈਨ ਪਵਾਈ ਹੈ। ਪਿੰਡ 'ਚ ਫੰਡ ਨਹੀਂ ਆ, ਘਾਟ ਹੈ ਫੰਡ ਦੀ ਜੀ।
ਘਾਟ ਹੈ।
ਤੇ ਮੈਮ ਨੇ ਭਰੋਸਾ ਦਵਾਇਆ ਕਿ ਅਸੀਂ ਸਾਰਾ ਕੰਮ ਇਹ ਪੂਰਾ ਕਰਾਂਗੇ।
ਬਿਲਕੁਲ ਜੀ, ਇਹ ਸਨ ਪਿੰਡ ਮਸਤਗੜ੍ਹ ਦੇ ਸਰਪੰਚ ਬੀਬੀ ਰਣਜੀਤ ਕੌਰ ਜੀ। ਸੋ ਇਹਨਾਂ ਨੇ ਜਿਹੜੇ ਮੈਡਮ ਅਨਮੋਲ ਗਗਨ ਮਾਨ ਦੇ ਅੱਗੇ ਮੰਗਾਂ ਰੱਖੀਆਂ, ਦੇਖਦੇ ਹਾਂ ਕਿ ਕਦੋਂ ਤੱਕ ਜਿਹੜੇ ਇਹਨਾਂ ਦੇ ਪਿੰਡ ਦੇ ਵਿਕਾਸ ਕਾਰਜ ਪੂਰੇ ਹੋਣਗੇ, ਕਿਉਂਕਿ